ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਜੀ ਦਾ ਮੇਰੇ YouTube channel ਉੱਤੇ ਸਵਾਗਤ ਹੈ ਜੀ। ਅੱਜ ਆਪਾਂ ਸ਼ਬਦ ਸਿੱਖਣ ਜਾ ਰਹੇ ਹਾਂ ਜੀ, ਏਕੈ ਏਕੈ ਏਕ ਤੂੰ ਹੀ, ਏਕੈ ਏਕੈ ਤੂੰ ਰਾਇਆ। ਬਹੁਤ ਵਧੀਆ ਕੰਪੋਜੀਸ਼ਨ ਹੈ ਜੀ। ਇਹ ਸ਼ਬਦ ਭਾਈ ਸਾਹਿਬ ਭਾਈ ਜਸਵਿੰਦਰ ਸਿੰਘ ਜੀ ਹਜੂਰੀ ਰਾਗੀ ਸ੍ਰੀ ਦਰਬਾਰ ਸਾਹਿਬ, ਉਹਨਾਂ ਵੱਲੋਂ ਇਹ ਕੰਪੋਜੀਸ਼ਨ ਗਾਈ ਗਈ ਹੈ ਜੀ। ਬਹੁਤ ਵਧੀਆ ਸ਼ਬਦ ਹੈ, ਬਹੁਤ ਵਧੀਆ ਕੰਪੋਜੀਸ਼ਨ ਹੈ। ਭਾਈ ਸਾਹਿਬ ਵੱਲੋਂ ਬਹੁਤ ਹੀ ਪਿਆਰ ਨਾਲ ਸ਼ਬਦ ਗਾਇਨ ਕੀਤਾ ਗਿਆ ਹੈ। ਅੱਜ ਆਪਾਂ ਇਹ ਸ਼ਬਦ ਮੱਧ ਸਪਤਕ ਦੇ ਦੂਸਰੇ ਕਾਲੇ ਤੋਂ ਮੇਰੇ ਵੀਰਾਂ ਦੇ ਸਕੇਲ ਤੋਂ ਸ਼ਬਦ ਸਿੱਖਣ ਜਾ ਰਹੇ ਹਾਂ ਜੀ। ਪਹਿਲਾਂ ਮੈਂ ਆਪ ਜੀ ਨੂੰ ਸਥਾਈ ਅਤੇ ਅੰਤਰਾ ਗਾਇਨ ਕਰਕੇ ਦੱਸਾਂਗਾ, ਫਿਰ ਮੈਂ ਆਪ ਜੀ ਨੂੰ ਸਲੋ ਸਲੋ ਸੁਰਾਂ ਤੇ ਸ਼ਬਦ ਸਾਰਾ ਸਮਝਾਵਾਂਗਾ ਜੀ। ਇਸ ਸ਼ਬਦ ਦੀ ਤਾਲ ਬੰਦ ਕਹਿਰਵਾ ਤਾਲ ਹੈ ਜੀ। ਇਸ ਸ਼ਬਦ ਅੰਦਰ ਲੱਗਣ ਵਾਲੇ ਸਵਰ ਹਨ ਜੀ ਸਾ ਰੇ ਗਾ ਕੋਮਲ, ਮਾ ਪਾ, ਧਾ ਸ਼ੁੱਧ ਅਤੇ ਨੀ ਕੋਮਲ। ਬਹੁਤ ਵਧੀਆ ਕੰਪੋਜੀਸ਼ਨ ਹੈ। ਪਹਿਲਾਂ ਮੈਂ ਆਪ ਜੀ ਨੂੰ ਸਥਾਈ ਅਤੇ ਅੰਤਰਾ ਗਾਇਨ ਕਰਕੇ ਦੱਸਾਂਗਾ, ਫਿਰ ਮੈਂ ਆਪ ਜੀ ਨੂੰ ਸਲੋ ਸਲੋ ਸੁਰਾਂ ਤੇ ਸਾਰਾ ਸ਼ਬਦ ਸਮਝਾਵਾਂਗਾ ਜੀ। ਆਪ ਜੀ ਨੇ ਬੜੇ ਪਿਆਰ ਨਾਲ ਸ਼ਬਦ ਸਿੱਖਣਾ ਹੈ ਜੀ। ਪੂਰਾ ਸ਼ਬਦ ਸਿੱਖਣ ਲਈ ਪੂਰੀ ਵੀਡੀਓ ਦੇਖਣੀ ਹੈ। ਤੁਸੀਂ ਮੇਰੇ ਚੈਨਲ ਉੱਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ ਅਤੇ ਆਨਲਾਈਨ ਕਲਾਸਿਸ ਜੁਆਇਨ ਕਰਨ ਲਈ ਤੁਸੀਂ ਮੈਨੂੰ ਮੇਰੇ WhatsApp number ਤੇ ਮੈਸੇਜ ਕਰ ਸਕਦੇ ਹੋ। ਮੇਰਾ WhatsApp number ਆਪ ਜੀ ਨੂੰ ਡਿਸਕ੍ਰਿਪਸ਼ਨ ਵਿੱਚ ਮਿਲ ਜਾਵੇਗਾ ਜੀ। ਆਓ ਹੁਣ ਆਪਾਂ ਸ਼ਬਦ ਸਿੱਖੀਏ। ਭੁੱਲ ਚੁੱਕ ਦੀ ਮਾਫੀ ਬਖਸ਼ਣੀ, ਅੱਗੇ ਤੋਂ ਸੁਮੱਤ ਬਖਸ਼ਣੀ ਜੀ। ਸ਼ਬਦ ਸਿੱਖੀਏ ਜੀ। ਏਕੈ ਏਕੈ ਏਕ ਤੂੰ ਹੀ, ਏਕੈ ਏਕੈ ਤੂੰ ਰਾਇਆ। ਏਕੈ ਏਕੈ ਏਕ ਤੂੰ ਹੀ, ਏਕੈ ਏਕੈ ਤੂੰ ਰਾਇਆ। ਤਉ ਕਿਰਪਾ ਤੇ ਸੁਖ ਪਾਇਆ, ਤਉ ਕਿਰਪਾ ਤੇ ਸੁਖ ਪਾਇਆ, ਤਉ ਕਿਰਪਾ ਤੇ ਸੁਖ ਪਾਇਆ, ਤਉ ਕਿਰਪਾ ਤੇ ਸੁਖ ਪਾਇਆ। ਏਕੈ ਏਕੈ ਏਕ ਤੂੰ ਹੀ, ਏਕੈ ਏਕੈ ਤੂੰ ਰਾਇਆ। ਏਕੈ ਏਕੈ ਏਕ ਤੂੰ ਹੀ, ਏਕੈ ਏਕੈ ਤੂੰ ਰਾਇਆ। ਤੂੰ ਦਾਨਾ ਤੂੰ ਅਬਚਲ ਤੂੰ ਹੀ, ਤੂੰ ਜਾਤ ਮੇਰੀ ਪਾਤੀ। ਤੂੰ ਅਡੋਲ ਕਦੇ ਡੋਲੇ ਨਾਹੀ, ਤਾ ਹਮ ਕੈਸੀ ਤਾਤੀ, ਤਾ ਹਮ ਕੈਸੀ ਤਾਤੀ, ਤਾ ਹਮ ਕੈਸੀ ਤਾਤੀ। ਏਕੈ ਏਕੈ ਏਕ ਤੂੰ ਹੀ, ਏਕੈ ਏਕੈ ਤੂੰ ਰਾਇਆ। ਤੂੰ ਸਾਗਰ ਹਮ ਹੰਸ ਤੁਮਾਰੇ, ਤੁਮ ਮਹਿ ਮਾਨਕ ਲਾਲਾ। ਤੁਮ ਦੇਵੋ ਤਿਲ ਸੰਕ ਨ ਮਾਨੋ, ਹਮ ਪੁੰਚਹਿ ਸਦਾ ਨਿਹਾਲਾ, ਹਮ ਪੁੰਚਹਿ ਸਦਾ ਨਿਹਾਲਾ, ਹਮ ਪੁੰਚਹਿ ਸਦਾ ਨਿਹਾਲਾ, ਹਮ ਪੁੰਚਹਿ ਸਦਾ ਨਿਹਾਲਾ। ਏਕੈ ਏਕੈ ਏਕ ਤੂੰ ਹੀ, ਏਕੈ ਏਕੈ ਤੂੰ ਰਾਇਆ।
ਹਮ ਬਾਰਕ ਤੁਮ ਪਿਤਾ ਹਮਾਰੇ, ਹਮ ਬਾਰਕ ਤੁਮ ਪਿਤਾ ਹਮਾਰੇ, ਤੁਮ ਮੁਖ ਦੇਵੋ ਖੀਰਾ। ਹਮ ਖੇਲੇ ਹੈ ਸਭ ਲਾਡ ਲਡਾਵੇ ਹੈ, ਤੁਮ ਸਦਗੁਣੀ ਗਹੀਰਾ, ਤੁਮ ਸਦਗੁਣੀ ਗਹੀਰਾ, ਤੁਮ ਸਦਗੁਣੀ ਗਹੀਰਾ। ਏਕੈ ਏਕੈ ਏਕ ਤੂੰ ਹੀ, ਏਕੈ ਏਕੈ ਤੂੰ ਰਾਇਆ। ਤੁਮ ਪੂਰਨ ਪੂਰ ਰਹੇ, ਤੁਮ ਪੂਰਨ ਪੂਰ ਰਹੇ, ਸੰਪੂਰਨ ਹਮ ਭੀ ਸੰਗ ਅਘਾਏ, ਸੰਪੂਰਨ ਹਮ ਭੀ ਸੰਗ ਅਘਾਏ। ਮਿਲਤ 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 ਮਿਲ ਰਹਿਆ, ਨਾਨਕ ਕਹਿਨ ਨਾ ਜਾਏ, ਨਾਨਕ ਕਹਿਨ ਨਾ ਜਾਏ। ਏਕੈ ਏਕੈ ਏਕ ਤੂੰ ਹੀ, ਏਕੈ ਏਕੈ ਤੂੰ ਰਾਇਆ, ਏਕੈ ਏਕੈ ਏਕ ਤੂੰ ਹੀ, ਏਕੈ ਏਕੈ ਤੂੰ ਰਾਇਆ, ਏਕੈ ਏਕੈ ਤੂੰ ਰਾਇਆ, ਏਕੈ ਏਕੈ ਤੂੰ ਰਾਇਆ।
ਇਹ ਅਸਥਾਈ ਅਤੇ ਬਾਕੀ ਅੰਤਰੇ ਆਪਾਂ ਗਾਇਨ ਕੀਤੇ ਹਨ। ਹੁਣ ਆਪਾਂ ਸਲੋ ਸਲੋ ਸੁਰਾਂ ਤੇ ਸਾਰਾ ਸ਼ਬਦ ਸਿੱਖਾਂਗੇ ਜੀ। ਅਸਥਾਈ। ਏਕੈ ਏਕੈ ਏਕ ਤੂੰ ਹੀ। ਸਲੋ। ਏਕੈ ਏਕੈ ਏਕ ਏਕ ਤੂੰ ਹੀ। ਏਕੈ ਏਕੈ ਤੂੰ ਰਾਇਆ, ਏਕੈ ਏਕੈ ਤੂੰ ਰਾਇਆ, ਤੂੰ ਰਾਇਆ। ਤੋ ਕਿਰਪਾ ਤੇ ਸੁਖ ਪਾਇਆ। ਫਿਰ ਤੋਂ। ਤੋ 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 ਕਿਰਪਾ ਤੇ, ਤੋ ਕਿਰਪਾ ਤੇ ਸੁਖ ਪਾਇਆ, ਸੁਖ ਪਾਇਆ। ਤੋ ਕਿਰਪਾ ਤੇ ਸੁਖ ਪਾਇਆ, ਸੁਖ ਪਾਇਆ। ਫਿਰ ਤੋਂ। ਸੁਖ ਪਾਇਆ ਤੋ ਕਿਰਪਾ ਤੇ। ਇੱਥੇ ਇਕੱਠਾ ਆਏਗਾ। ਤੋ ਕਿਰਪਾ ਤੇ, ਕਿਰਪਾ ਤੇ ਸੁਖ ਪਾਇਆ। ਫਿਰ ਅਸਥਾਈ। ਏਕੈ ਏਕੈ ਏਕ ਤੂੰ ਹੀ। ਇਹ ਅਸਥਾਈ ਹੈ। ਹੁਣ ਆਪਾਂ ਪਹਿਲਾ ਅੰਤਰਾ ਸਿੱਖਾਂਗੇ। ਤੂੰ ਦਾਨਾ, ਤੂੰ ਦਾਨਾ, ਤੂੰ ਅਬਚਲ ਤੂੰ ਹੀ। ਤੂੰ ਦਾਨਾ, ਤੂੰ ਅਬਚਲ, ਅਬਚਲ। ਫਿਰ ਤੋਂ। ਤੂੰ ਦਾਨਾ, ਤੂੰ ਅਬਚਲ ਤੂੰ ਹੀ, ਤੂੰ ਹੀ। ਤੂੰ ਜਾਤ ਮੇਰੀ ਪਾਤੀ, ਤੂੰ ਜਾਤ ਮੇਰੀ ਪਾਤੀ, ਤੂੰ ਅਡੋਲ ਕਦੇ ਡੋਲੇ, ਕਦੇ ਡੋਲੇ ਨਾਹੀ। ਤਾ ਹਮ ਕੈਸੀ ਤਾਤੀ, ਤਾ ਹਮ ਕੈਸੀ, ਤਾ ਹਮ ਕੈਸੀ ਤਾਤੀ। ਏਕੈ ਏਕੈ ਏਕ ਤੂੰ ਹੀ। ਇਹ ਅਸਥਾਈ ਅਤੇ ਪਹਿਲਾ ਅੰਤਰਾ ਹੈ। ਹੁਣ ਆਪਾਂ ਦੂਸਰਾ ਅੰਤਰਾ ਸਿੱਖਾਂਗੇ ਜੀ। ਤੂੰ ਸਾਗਰ ਹਮ ਹੰਸ ਤੁਮਾਰੇ, ਤੁਮ ਮਹਿ ਮਾਨਕ ਲਾਲਾ। ਤੁਮ ਦੇਵੋ ਤਿਲ ਸੰਕ ਨ ਮਾਨੋ, ਹਮ ਪੁੰਚਹਿ ਸਦਾ ਨਿਹਾਲਾ, ਹਮ ਪੁੰਚਹਿ ਸਦਾ ਨਿਹਾਲਾ। ਏਕੈ ਏਕੈ। ਇਹ ਦੂਸਰਾ ਅੰਤਰਾ ਹੈ। ਹੁਣ ਆਪਾਂ ਤੀਸਰਾ ਅੰਤਰਾ ਸਿੱਖਾਂਗੇ। ਹਮ ਬਾਰਕ ਤੁਮ ਪਿਤਾ ਹਮਾਰੇ, ਹਮ ਬਾਰਕ ਤੁਮ ਪਿਤਾ ਹਮਾਰੇ। ਤੁਮ ਮੁਖ ਦੇਵੋ ਹੋ ਖੀਰਾ, ਹਮ ਖੇਲੇ ਸਭ ਲਾਡ ਲਡਾਵੇ ਹੈ। ਤੁਮ ਸਦਗੁਨੀ ਗਹੀਰਾ, ਤੁਮ ਸਦਗੁਨੀ ਗਹੀਰਾ। ਏਕੈ ਏਕੈ। ਇਹ ਤੀਸਰਾ ਅੰਤਰਾ ਹੈ। ਹੁਣ ਆਪਾਂ ਲਾਸਟ ਚੌਥਾ ਅੰਤਰਾ ਸਿੱਖਾਂਗੇ। ਤੁਮ ਪੂਰਨ ਪੂਰ ਰਹੇ, ਤੁਮ ਪੂਰਨ ਪੂਰ ਰਹੇ। ਸੰਪੂਰਨ ਹਮ ਪੀ ਸੰਗ ਅਘਾਏ। ਇਹ ਦੁਬਾਰਾ ਲਾਈਨ ਦੱਸਣ ਲੱਗਾ ਮੈਂ। ਸੰਪੂਰਨ ਹਮ ਭੀ ਸੰਗ ਅਘਾਏ, ਮਿਲਤ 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 ਮਿਲ ਰਹਿਆ, ਨਾਨਕ ਕਹਿਨ ਨਾ ਜਾਏ, ਨਾਨਕ ਕਹਿਨ ਨਾ ਜਾਏ। ਏਕੈ ਏਕੈ ਏਕ ਤੂੰ ਹੀ, ਏਕੈ ਏਕੈ ਤੂੰ ਰਾਇਆ। ਸਮਾਪਤੀ। ਏਕੈ ਏਕੈ ਤੂੰ ਰਾਇਆ, ਏਕੈ ਏਕੈ ਤੂੰ ਰਾਇਆ, ਏਕੈ ਏਕੈ ਤੂੰ ਰਾਇਆ। ਇਹ ਅੱਜ ਦਾ ਸ਼ਬਦ ਹੈ ਜੀ। ਜਿਵੇਂ ਮੈਂ ਆਪ ਜੀ ਨੂੰ ਸਲੋ ਸਲੋ ਸੁਰਾਂ ਤੇ ਸ਼ਬਦ ਸਮਝਾਇਆ, ਆਪ ਜੀ ਨੇ ਉਸੇ ਤਰੀਕੇ ਨਾਲ ਸ਼ਬਦ ਸਿੱਖਣਾ ਹੈ। ਭੁੱਲ ਚੁੱਕ ਦੀ ਮਾਫੀ ਬਖਸ਼ਣੀ, ਅੱਗੇ ਤੋਂ ਸੁਮੱਤ ਬਖਸ਼ਣੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।